ਤੇ ਇੱਕ ਮੈਂ ਬੇਨਤੀ ਕਰਾਂ, ਡੇਰੇਦਾਰਾਂ ਨੂੰ ਇਹ ਮਰਿਆਦਾ ਹਜਮ ਨਹੀਂ ਹੁੰਦੀ। ਜਿਹੜੇ ਪੰਜਾਬ ਦੇ ਡੇਰੇਦਾਰ ਆ ਨਾ, ਉਹ ਆ ਤੁਹਾਡੇ ਸਾਹਮਣੇ ਧਰਮ ਪ੍ਰਚਾਰ ਕਮੇਟੀ ਲਿਖੀ ਹੋਈ ਹੈ ਨਾ, ਮੈਂ ਕੋਲੋਂ ਨਹੀਂ ਕਹਿ ਰਿਹਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਅਸੀਂ ਕੋਈ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨਹੀਂ ਆ, ਪਰ ਅਸੀਂ ਹਮੇਸ਼ਾ ਇਸ ਮਰਿਆਦਾ ਦੀ ਡਟ ਕੇ ਤਰਫਦਾਰੀ ਕਰਦੇ ਹਾਂ। ਕਈ ਵਾਰੀ ਅਸੀਂ ਗੁਰਦੁਆਰਿਆਂ 'ਚ ਅਸੀਂ ਕਥਾ ਵੀ ਨਹੀਂ ਕਰਕੇ ਆਉਂਦੇ, ਉੱਦਾਂ ਵਾਪਸ ਮੁੜ ਆਉਂਦੇ ਹਾਂ, ਪਰ ਸਿਧਾਂਤ ਉੱਤੇ ਪਹਿਰਾ ਦੇਈਦਾ ਵਾ। ਮੈਂ ਤੇ ਹਰ ਇੱਕ ਰਾਗੀ ਢਾਡੀ ਪ੍ਰਚਾਰਕ ਨੂੰ ਬੇਨਤੀ ਕਰਦਾ ਹੁੰਦਾ, ਇੱਥੇ ਪਹਿਰਾ ਦਿਓ ਭਾਈ, ਡੇਰਿਆਂ ਦੀ ਖਾਕ ਨਾ ਛਾਣਦੇ ਫਿਰੋ, ਐਸ ਦਰ ਨਾਲੋਂ ਵੱਡਾ ਕੋਈ ਦਰ ਨਹੀਂ ਹੈਗਾ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਹੈ, ਜਿਸ ਦੇਹ ਸੋ ਪਾਵੇ। ਤੂੰ ਜਿਹੜੇ ਇਹਨੂੰ ਖਰੜਾ ਕਹਿੰਦੇ ਆ ਨਾ, ਮੈਂ ਉਹਨਾਂ ਨੂੰ ਕਹਿੰਦਾ ਹੁੰਦਾ, ਜੇ ਇਹ ਖਰੜਾ ਵਾ ਨਾ, ਜਿਹੜੀ ਮਰਿਆਦਾ ਸਾਰਿਆਂ ਨੂੰ ਪ੍ਰਵਾਨਤਾ, ਉਹ ਸਾਨੂੰ ਦੱਸ ਦਿਓ, ਆਪਾਂ ਉਹਦਾ ਪ੍ਰਚਾਰ ਕਰ ਦਿੰਦੇ ਹਾਂ। ਤੋ ਇਸ ਕਰਕੇ ਫਿਲਹਾਲ ਇਹੋ ਮਰਿਆਦਾ ਵਾ, ਇਹ 'ਤੇ ਪਹਿਰਾ ਦਈਏ। ਜੇ ਸਾਰੀ ਕੌਮ ਨੂੰ ਇੱਕ ਝੰਡੇ ਥੱਲੇ ਇਕੱਠੇ ਕਰਨਾ ਚਾਹੁੰਦੇ ਆ ਨਾ, ਤਾਂ ਇੱਕੋ ਹੀ ਆ ਇਹ ਮਰਿਆਦਾ ਤੇ ਅਕਾਲ ਤਖਤ ਦੀ ਰਹਿਨੁਮਾਈ ਹੇਠ ਆਪਾਂ ਇਕੱਠੇ ਹੋਈਏ। ਡੇਰਿਆਂ ਦੀ ਛਤਰ ਛਾਇਆ ਹੇਠ ਤੇ ਆਪਾਂ ਇਕੱਠੇ ਨਹੀਂ ਹੋ ਸਕਦੇ, ਸਾਰਿਆਂ ਨੂੰ ਪਤਾ। ਡੇਰੇ ਤਾਂ ਬਹੁਤੇ ਪੋਲੀਟੀਕਲ ਲੋਕਾਂ ਨੇ ਬਣਾਏ ਹੋਏ ਆ ਆਪਣੇ ਲਾਲਚ ਵਾਸਤੇ। ਸਾਡਾ ਤੇ ਇੱਕੋ ਦਰ ਵਾ, ਇਸ ਦਰ ਨਾਲੋਂ ਕੋਈ ਵੀ ਦਰ ਵੱਡਾ ਨਹੀਂ ਹੈਗਾ।